ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 13 ਫਰਵਰੀ ਦੇ ਦਿਨ ਦਿੱਲੀ ਕੂਚ ਕੀਤਾ ਜਾਊਗਾ, ਤਾਂ ਕੁਝ ਜਥੇਬੰਦੀਆਂ ਜੋ 13 ਫਰਵਰੀ ਨੂੰ ਕੂਚ ਕਰਨ ਵਾਲੀਆਂ ਨੇ, ਉਸ ਤੋਂ ਪਹਿਲਾਂ ਹਰਿਆਣਾ ਦੇ ਬਾਰਡਰ ਨੇ ਜਿਹੜੇ ਉਹ ਸੀਲ ਕਰ ਦਿੱਤੇ ਗਏ ਨੇ। ਇਸ ਵੇਲੇ ਅਸੀਂ ਡੱਬਵਾਲਾ ਇਲਾਕੇ ਦੇ ਵਿੱਚ ਖੜੇ ਹਾਂ। ਡੱਬਵਾਲੀ ਇਲਾਕੇ ਦੇ ਜਿਹੜੇ ਬਾਰਡਰਸ ਨੇ ਉਹਨਾਂ ਨੂੰ ਸੀਲ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਹੱਦ ਲੱਗਦੀ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਡੱਬਵਾਲੀ ਇਲਾਕੇ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਅਤੇ ਸੀਮੈਂਟ ਦੇ ਜਿਹੜੇ ਬਲਾਕਸ ਨੇ ਉਹ ਵੀ ਰੱਖੇ ਗਏ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਹੋ ਗਿਆ ਅਤੇ ਇਸ ਦੇ ਨਾਲ ਸ਼ੰਭੂ ਬਾਰਡਰ ਜਿਹੜੇ ਹੋ ਗਿਆ, ਇਹਨਾਂ ਬਾਰਡਰਾਂ ਦੇ ਉੱਤੇ ਵੀ ਲਗਾਤਾਰ ਜਿਹੜਾ ਬੈਰੀਕੇਡਿੰਗ ਕੀਤੀ ਗਈ ਹੈ। ਔਰ ਇਹ ਸੜਕ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਵਨ ਵੇ ਸੜਕ ਚਲਾਈ ਗਈ ਹੈ ਤਾਂ ਕਿ 13 ਫਰਵਰੀ ਤੋਂ ਪਹਿਲਾਂ ਜੋ ਰਾਹਗੀਰ ਨੇ ਗੁਜ਼ਰਨਾ ਚਾਹੁੰਦੇ ਨੇ ਉਹਨਾਂ ਨੂੰ ਗੁਜ਼ਰਨ ਦਿੱਤਾ ਜਾ ਰਿਹਾ ਹੈ। ਲੇਕਿਨ ਉਸ ਤੋਂ ਪਹਿਲਾਂ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਤੌਰ ਤੇ ਕੀਤੀਆਂ ਜਾ ਚੁੱਕੀਆਂ ਨੇ ਔਰ 13 ਫਰਵਰੀ ਦਾ ਦਿਨ ਜਿਹੜਾ ਵੇਟ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦੇ ਵੱਲੋਂ ਜੋ ਕੂਚ ਕੀਤਾ ਜਾਊਗਾ ਤਾਂ ਉਸ ਤੋਂ ਪਹਿਲਾਂ ਦੀਆਂ ਤਿਆਰੀਆਂ ਕਿਸ ਤਰੀਕੇ ਦੇ ਨਾਲ। ਇੱਕ ਪਾਸੇ ਬਲਾਕਸ ਰੱਖੇ ਹੋਏ ਨੇ ਸੀਮੈਂਟ ਦੇ ਔਰ ਦੂਸਰੇ ਪਾਸੇ ਵਾਟਰ ਕੈਨਨ ਗਨ ਹੈ ਜਿਹੜੀ ਉਹ ਵੀ ਮੌਜੂਦ ਹੈ। ਔਰ ਇਸ ਦੇ ਨਾਲ ਨਾਲ ਹੋਰ ਫੋਰਸਿਸ ਦੀ ਗੱਲ ਕੀਤੀ ਜਾਵੇ, ਜਿਵੇਂ ਕਿ ਹੰਝੂ ਗੈਸ ਦੇ ਗੋਲੇ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਨਾਲ ਗਨ ਜਿਹੜੀਆਂ ਮੌਜੂਦ ਨੇ। ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਵੀ ਕਿਸ ਤਰੀਕੇ ਦੇ ਨਾਲ ਜਿਵੇਂ ਪਿਛਲੇ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਸ ਵੇਲੇ ਹੰਝੂ ਗੈਸ ਦੇ ਗੋਲੇ ਜਿਹੜੇ ਉਹ ਵੀ ਦਾਗੇ ਗਏ ਸੀਗੇ, ਤਾਂ ਉਸ ਵੇਲੇ ਇਸੇ ਤਰੀਕੇ ਦੇ ਨਾਲ ਗਨ ਜੋ ਹੁਣ ਦੇਖ ਸਕਦੇ ਹੋ ਤੁਸੀਂ ਜਿਹੜੀ ਰੱਖੀ ਗਈ ਹੈ ਔਰ ਉਸ ਦੇ ਨਾਲ ਨਾਲ ਜਿਹੜੇ ਬਲਾਕਸ ਨੇ ਔਰ ਫੋਰਸਿਸ ਨੇ ਮੂਹਰੇ ਖੜੇ ਹੋਏ ਨੇ ਤੇ ਨਾਲ ਦੀ ਨਾਲ ਇਹਨਾਂ ਬਲਾਕਸ ਨੂੰ ਆਪਦੀ ਜਗ੍ਹਾ ਦੇ ਉੱਤੇ ਰੱਖਿਆ ਜਾ ਰਿਹਾ। ਹਾਲਾਂਕਿ ਉਸ ਤੋਂ ਪਹਿਲਾਂ ਦੀ ਤਿਆਰੀਆਂ ਦੇ ਵਿੱਚ ਜਿਸ ਤਰੀਕੇ ਨਾਲ ਦੇਖਿਆ ਵਾ ਕਿ ਵਾਟਰ ਕੈਨਨ ਗਨ ਹੋ ਗਈ ਜਾਂ ਫਿਰ ਹੋਰ ਮਸ਼ੀਨਸ ਜਿਹੜੀਆਂ ਨੇ ਉਹ ਲਿਆ ਕੇ ਰੱਖੀਆਂ ਗਈਆਂ ਨੇ ਔਰ ਪਹਿਲਾਂ ਹੀ ਤਿਆਰੀ ਕੀਤੀ ਗਈ ਹੈ। ਔਰ ਸੀਮੈਂਟ ਦੇ ਜਿਹੜੇ ਬਲਾਕਸ ਨੇ ਉਹਨਾਂ ਨੂੰ ਸੜਕਾਂ ਦੇ ਸਾਈਡ ਤੇ ਰੱਖਿਆ ਗਿਆ ਹੈ। ਔਰ ਜਦੋਂ 13 ਫਰਵਰੀ ਦੇ ਦਿਨ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰੋਟੈਸਟ ਸ਼ੁਰੂ ਕੀਤਾ ਜਾਊਗਾ, ਕੂਚ ਕੀਤਾ ਜਿਹੜਾ ਕਰਨਾ ਸ਼ੁਰੂ ਕੀਤਾ ਜਾਊਗਾ ਦਿੱਲੀ ਵੱਲ ਨੂੰ, ਤਾਂ ਉਸ ਤੋਂ ਪਹਿਲਾਂ ਹੀ ਇਹ ਬਾਰਡਰ ਜਿਹੜਾ ਬਿਲਕੁਲ ਸੀਲ ਕਰ ਦਿੱਤਾ ਜਾਵੇਗਾ ਤੇ ਇਸ ਨੂੰ ਬਲਾਕਸ ਰੱਖ ਕੇ ਬਲੌਕ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਤੁਹਾਨੂੰ ਦੇਖ ਸਕਦੇ ਹੋ ਕਿ ਸੀਮੈਂਟ ਦੀਆਂ ਪਾਈਪਾਂ ਜਿਹੜੀਆਂ ਨੇ ਉਹ ਵੀ ਇੱਥੇ ਰੱਖੀਆਂ ਹੋਈਆਂ ਨੇ। ਪਿਛਲੀ ਵਾਰ ਜਦੋਂ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਗਿਆ ਸੀ ਤਾਂ ਉਸ ਵੇਲੇ ਜਿਹੜੇ ਟੋਏ ਵੀ ਪੁੱਟੇ ਗਏ ਸੀ, ਕਿਉਂਕਿ ਜਿਹੜੇ ਕਿਸਾਨ ਸੀਗੇ ਉਹ ਬਲਾਕਸ ਨੂੰ ਪਾਰ ਕਰਨ ਤੋਂ ਬਾਅਦ ਅੱਗੇ ਵਧ ਰਹੇ ਸੀਗੇ। ਔਰ 2020 ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਟੋਏ ਨੇ ਜਿਹੜੇ ਉਹ ਪੱਟੇ ਗਏ, ਸੜਕਾਂ ਪੱਟ ਦਿੱਤੀਆਂ ਗਈਆਂ ਸੀਗੀਆਂ ਤਾਂ ਕਿ ਅੱਗੇ ਕਿਸਾਨ ਨਾ ਵੱਧ ਸਕਣ। ਲੇਕਿਨ ਇਸ ਵਾਰ ਦੁਬਾਰਾ ਤੋਂ ਹੀ ਤਿਆਰੀ ਜਿਹੜੀ ਸ਼ੁਰੂ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਕਿ 13 ਫਰਵਰੀ ਦੇ ਦਿਨ ਦੁਬਾਰਾ ਤੋਂ ਕਿਸਾਨ ਨੇ ਜਿਹੜੇ ਉਹ ਕੂਚ ਕਰਨਗੇ ਦਿੱਲੀ ਵੱਲ ਨੂੰ, ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਲੇਟੈਸਟ Dabwali Border ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਡੱਬਵਾਲੀ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਤਿਆਰੀਆਂ ਕੀਤੀਆਂ ਗਈਆਂ ਨੇ। ਪ੍ਰਸ਼ਾਸਨ ਇੱਥੇ ਮੌਜੂਦ ਹੈ ਔਰ ਹੋਰ ਜੋ ਬਾਕੀ ਜਿਹੜੀ ਫੋਰਸਿਸ ਨੇ ਉਹ ਵੀ ਇੱਥੇ ਮੌਜੂਦ ਨੇ। ਔਰ ਨਾਲ ਦੀ ਨਾਲ ਇਹ ਨਜ਼ਦੀਕ ਤੋਂ ਦਿਖਾਉਂਦੇ ਆ ਤੁਹਾਨੂੰ ਵੀ ਕਿਸ ਤਰੀਕੇ ਨਾਲ ਇਹਨਾਂ ਬਲੌਕਸ ਨੂੰ ਰੱਖਿਆ ਗਿਆ ਹੈ। ਬਲੌਕਸ ਰੱਖ ਕੇ ਨਾਲ ਪਾਈਪਸ ਨੇ ਜਿਹੜੀਆਂ ਉਹ ਵੀ ਰੱਖੀਆਂ ਗਈਆਂ ਨੇ। ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੈਰੀਕੇਡਸ ਦੇ ਉੱਤੇ ਜਿਹੜੀਆਂ ਤਾਰਾਂ ਲਗਾਈਆਂ ਗਈਆਂ ਨੇ ਕੰਡਿਆਲੀਆਂ। ਸੋ ਇੱਥੇ ਦੇਖ ਸਕਦੇ ਹੋ ਕਿ ਜਿਹੜੇ ਬੈਰੀਕੇਡਸ ਨੇ ਉਹਨਾਂ ਦੇ ਉੱਤੇ ਕੰਡਿਆਲੀ ਜਿਹੜੀ ਤਾਰ ਹੈ ਉਹ ਵੀ ਲਗਾਈ ਗਈ ਹੈ ਔਰ ਇਸ ਦੀ ਵੀ ਤਿਆਰੀ ਜਿਹੜੀ ਕੀਤੀ ਗਈ ਹੈ। ਨਾਲ ਦੀ ਨਾਲ ਮਸ਼ੀਨਸ ਨੇ ਜਿਹੜੀਆਂ ਉਹ ਰੱਖੀਆਂ ਗਈਆਂ ਨੇ ਤਾਂ ਕਿ ਜਿਹੜੇ ਕੱਲ ਦਾ ਦਿਨ ਬਾਕੀ ਰਹਿ ਗਿਆ ਹੈ ਔਰ ਇਸ ਕਰਕੇ ਇਹਨਾਂ ਬਲੌਕਸ ਨੂੰ ਰੱਖਿਆ ਜਾਊਗਾ ਦੁਬਾਰਾ ਤੋਂ। ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਪਾਈਪਾਂ ਦੇ ਨਾਲ ਜਿਹੜੇ ਬਲੌਕਸ ਨੇ ਸੀਮੈਂਟ ਦੇ ਉਹ ਰੱਖੇ ਗਏ ਸੀਗੇ ਤੇ ਬਾਕੀ ਫੋਰਸ ਇੱਥੇ ਲਗਾਈ ਗਈ ਹੈ ਔਰ ਜਿਹੜੀ ਟ੍ਰੈਫਿਕ ਇੱਥੋਂ ਗੁਜ਼ਰਨਾ ਚਾਹੁੰਦੀ ਹੈ ਉਹਨਾਂ ਟ੍ਰੈਫਿਕ ਨੂੰ ਲੰਘਣ ਦਿੱਤਾ ਜਾ ਰਿਹਾ ਹੈ। ਹਾਲਾਂਕਿ ਜਿਹੜੇ ਖਨੌਰੀ ਬਾਰਡਰ ਹੋ ਗਿਆ ਜਾਂ ਫਿਰ ਸਿੰਘੂ ਬਾਰਡਰ ਹੋ ਗਿਆ, ਤਾਂ ਇਹਨਾਂ ਦੇ ਬਾਰਡਰਾਂ ਦੇ ਉੱਤੇ ਚੈਕਿੰਗ ਵੀ ਕੀਤੀ ਜਾ ਰਹੀ ਹੈ ਅਗਰ ਕੋਈ ਗੁਜ਼ਰ ਰਿਹਾ। ਲੇਕਿਨ ਡੱਬਵਾਲੀ ਇਲਾਕਾ ਉਹ ਇਲਾਕਾ ਹੈ ਜਿਸ ਇਲਾਕੇ ਦੇ ਵਿੱਚ ਵਨ ਵੇ ਜਿਹੜਾ ਚਲਾਇਆ ਗਿਆ ਹੈ ਔਰ ਦੂਸਰੇ ਪਾਸੇ ਬਲੌਕੇਜ ਜਿਹੜੀ ਹੈ ਪ੍ਰੋਪਰ ਕੀਤੀ ਗਈ ਹੈ। ਦੂਸਰਾ ਰੂਟ ਹੈ ਜਿਹੜਾ ਉਹ ਚੱਲ ਨਹੀਂ ਰਿਹਾ। ਤੁਹਾਨੂੰ ਦੱਸ ਦਈਏ ਕਿ ਇੱਕ ਰੂਟ ਚਲਾਇਆ ਗਿਆ ਹੈ ਔਰ ਦੂਸਰਾ ਰੂਟ ਹੈ ਜਿਹੜਾ ਉਹ ਬੰਦ ਕੀਤਾ ਗਿਆ ਹੈ। ਔਰ ਬਿਲਕੁਲ ਇਸ ਤੋਂ ਅੱਗੇ ਜਾ ਕੇ ਜਿਹੜਾ ਮੇਨ Dabwali Border, ਜਿਹੜਾ ਬਠਿੰਡੇ ਨੂੰ ਹਾਈਵੇ ਜਾਂਦਾ ਹੈ ਪੰਜਾਬ ਵੱਲ ਨੂੰ, ਤਾਂ ਉਹ ਬਠਿੰਡੇ ਵਾਲਾ ਹਾਈਵੇ ਮੇਨ ਦੱਸਿਆ ਜਾਂਦਾ ਕਿ ਉਹ ਮੇਨ ਹਾਈਵੇ ਹੈ, ਉਸ ਨੂੰ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਗਿਆ। ਹਾਲਾਂਕਿ ਉਹਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਕ ਪਾਸੇ ਪੰਜਾਬ ਪੁਲਿਸ ਹੈ ਜਿਹੜੀ ਉਹ ਆਪਣਾ ਅਲੱਗ ਖੜੀ ਹੋਈ ਹੈ, ਪ੍ਰਸ਼ਾਸਨ ਜਿਹੜਾ ਖੜਿਆ ਹੋਇਆ, ਦੂਸਰੇ ਪਾਸੇ ਹਰਿਆਣਾ ਪੁਲਿਸ ਆਪਣਾ ਕੰਮ ਜਿਹੜਾ ਕਰ ਰਹੀ ਹੈ, ਡਿਊਟੀ ਕਰ ਰਹੀ ਹੈ। ਔਰ ਡੱਬਵਾਲੀ ਇਲਾਕੇ ਦੀਆਂ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਵੀ ਕਿਸ ਤਰੀਕੇ ਦੇ ਨਾਲ ਬਲੌਕਸ ਲਗਾ ਕੇ ਅਤੇ ਪ੍ਰੋਪਰ ਬੈਰੀਕੇਡਿੰਗ ਲਗਾ ਕੇ ਤਿਆਰੀ ਕੀਤੀ ਗਈ ਹੈ। ਔਰ ਜੋ 13 ਫਰਵਰੀ ਦੇ ਦਿਨ ਕਿਸਾਨਾਂ ਦੇ ਵੱਲੋਂ ਕੂਚ ਕੀਤਾ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਸੋ ਵਧੇਰੀ ਅਪਡੇਟਸ ਲਈ ਜੁੜੋ Daily Post Punjabi ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਦੀਪ ਸਿੰਘ ਲੰਮੇ।